ਅੱਛਾ, ਤੇ ਫਿਰ ਹੁਣ ਪਾਰਟੀ ਬਣਾਓਗੇ ਤੁਸੀਂ, ਤੇ ਪਾਰਟੀ ਦਾ ਨਾਂ ਕੀ ਰੱਖਣਾ? ਪਾਰਟੀ ਅਮਲੀ ਯੂਨੀਅਨ ਜਿੰਦਾਬਾਦ। ਮੈਨੂੰ ਲੱਗਦਾ ਉਹ ਅਮਲੀ ਨਾ ਟੀਕੇ ਲਾਈ ਜਾਂਦਾ, ਮਾੜਾ ਜਿਹਾ ਵੇਖਣਾ ਆਪਾਂ ਚੱਲ ਕੇ। ਕੀ ਕਰੀ ਜਾਨਾ ਆ ਯਾਰ? ਮਸਾਂ ਨਾੜ ਲੱਭੀ ਸੀ, ਹੱਥ ਤੇ ਬੋਲ ਪਿਆ। ਨਾ ਇਹ ਦੱਸ ਵੀ ਤੂੰ ਕਰੀ ਕੀ ਜਾਨਾ? ਜਹਾਜ਼ ਚਲਾਉਣ ਲੱਗਿਆ ਸੀ, ਬਸ ਉੱਡਣ ਹੀ ਲੱਗਿਆ ਸੀ ਜਹਾਜ਼ ਹਜੇ, ਤੇ ਤੂੰ ਆ ਗਿਆ। ਤੈਨੂੰ ਨਹੀਂ ਦੀਂਹਦਾ, ਟੀਕਾ ਲਾਉਣ ਲੱਗਿਆ ਸੀ। ਕਮਲਿਆ, ਖੁਰਾਕ ਖਰੂਕ ਖਾਇਆ ਕਰ ਮਾੜੀ ਮੋਟੀ, ਤੇਰੀ ਸਿਹਤ ਸੂਤ ਬਣੇ। ਆਹ ਕਿਹੜੇ ਕੰਮ ਨੂੰ ਲੱਗਿਆ? ਕੀ ਖਾਈਏ? ਡਾਕਟਰ ਕਹਿੰਦੇ ਵੀ ਅੱਜ ਕੱਲ੍ਹ ਦੀਆਂ ਸਾਰੀਆਂ ਖੁਰਾਕਾਂ ਵਿੱਚ ਜ਼ਹਿਰ ਆ, ਤੇ ਹੁਣ ਤਾਂ ਬਸ ਫਿਰ ਆਹ ਹੀ ਰਹਿ ਗਿਆ। ਬਸ ਹੁਣ ਟੀਕੇ ਹੀ ਲਾਉਂਦਾ ਰਹੇਂਗਾ, ਹੋਰ ਕੋਈ ਕੰਮ ਨਹੀਂ ਕਰਨਾ ਹੁਣ ਤੂੰ ਜ਼ਿੰਦਗੀ 'ਚ? ਇੱਕ ਗੱਲ ਤਾਂ ਹੈ, ਹੁਣ ਟੀਕੇ ਵੀ ਅਸੀਂ ਲਾਉਣੇ, ਆਪਦੇ ਵਾਸਤੇ ਰੋਟੀ ਵੀ ਅਸੀਂ ਕਮਾਉਣੀ, ਤੇ ਸਾਰੇ ਕੰਮ ਹੀ ਜੇ ਅਸੀਂ ਕਰਨੇ ਆ, ਤਾਂ ਫਿਰ ਸਰਕਾਰ ਸਾਡੇ ਵਾਸਤੇ ਕੀ ਕਰ ਰਹੀ ਹੈ? ਹੱਥ ਜੋੜੇ ਸਰਕਾਰ ਮੂਹਰੇ। ਹੁਣ ਅਸੀਂ ਸਰਕਾਰ ਵੀ ਆਪੇ ਚਲਾ ਲਾਂਗੇ, ਆਪਦੀ ਪਾਰਟੀ ਬਣਾਵਾਂਗੇ। ਅੱਛਾ, ਤੇ ਫਿਰ ਹੁਣ ਪਾਰਟੀ ਬਣਾਓਗੇ ਤੁਸੀਂ, ਤੇ ਪਾਰਟੀ ਦਾ ਨਾਂ ਕੀ ਰੱਖਣਾ? ਪਾਰਟੀ ਅਮਲੀ ਯੂਨੀਅਨ ਜਿੰਦਾਬਾਦ। ਪਾਰਟੀ ਤਾਂ ਬਣਾ ਲੇਗਾ, ਪਰ ਲੋਕਾਂ ਵਾਸਤੇ ਕਰੇਗਾ ਕੀ? ਅਸੀਂ ਲੋਕਾਂ ਵਾਸਤੇ ਕੀ ਕਰਾਂਗੇ? ਓਏ, ਸਾਡੇ ਰਾਜ ਦੇ ਵਿੱਚ ਕੋਈ ਵੀ ਬੰਦਾ ਸ਼ਿਕਾਇਤ ਨਹੀਂ ਕਰੂਗਾ। ਜੇ ਨਸ਼ੇ ਦੇ ਰੱਜਿਆਂ ਨੂੰ ਹਿਲਾ ਹਿਲਾ ਕੇ ਵੀ ਪੁੱਛੋਗੇ ਨਾ, ਤਾਂ ਕਹਿਣਗੇ, "ਛੱਡ ਯਾਰ, ਸੌਣ ਦੇ ਸਾਨੂੰ।" ਬਸ, ਹੋਰ ਵੀ ਕੀ ਕਰੋਗੇ ਲੋਕਾਂ ਵਾਸਤੇ? ਹੋਰ ਕੀ ਕਰ ਸਕਦੇ ਹੋ, ਉਹ ਵੀ ਦੱਸੋ। ਔਰ ਸਾਡੀ ਪਾਰਟੀ ਨਸ਼ਾ ਘਰ ਘਰ ਪਹੁੰਚਾਊਗੀ। ਚੱਲ ਪਾਰਟੀ ਵੀ ਬਣਾ ਲੇਗਾ, ਚੋਣ ਨਿਸ਼ਾਨ ਕੀ ਰੱਖੇਗਾ? ਚੋਣ ਨਿਸ਼ਾਨ? ਬਾਂਹ ਤੇ ਟੀਕੇ ਦਾ ਨਿਸ਼ਾਨ। ਇਹੋ ਜਿਹਾ ਕੀ ਕੰਮ ਕਰੋਗੇ ਕਿ ਲੋਕ ਤੁਹਾਨੂੰ ਵੋਟਾਂ ਕਿਉਂ ਪਾਉਣ? ਅਸੀਂ ਐਲਾਨ ਕਰਾਂਗੇ ਇੱਕ। ਐਲਾਨ? ਕੀ ਐਲਾਨ ਕਰੋਗੇ ਇਹੋ ਜਿਹਾ? ਜਿਸ ਇਲਾਕੇ ਚੋਂ ਸਾਨੂੰ ਸਭ ਤੋਂ ਵੱਧ ਵੋਟ ਪੈਣਗੇ, ਉਸ ਇਲਾਕੇ ਦੇ ਇੱਕ ਵੀ ਬੰਦੇ ਦੀ ਕਦੇ ਵੀ ਮੋਟਰ ਚੋਰੀ ਨਹੀਂ ਹੋਊਗੀ। ਅੱਛਾ, ਚੋਰ ਆ ਤੂੰ, ਚੱਲ ਥਾਣੇ ਓਏ।